ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ। ਤਿੰਨੇ ਦੀਆਂ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਇੱਕ ਝੋਟੀ ਦਿਖਾਉਣੀ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ। ਤੇ ਵਿਕ ਗਿਆ ਸੀ ਮਾਲ ਫਿਰ ਉਦਣ?
ਹਾਂਜੀ, ਮਾਲ ਇਦਾਂ ਹੀ ਆ ਵੀਰ ਜੀ, ਇੱਕ ਅੱਧਾ ਵੇਖ ਹੀ ਜਾਂਦਾ ਜੇ ਰੋਜ਼ ਇੱਥੇ ਆਈ ਚਲਾਈ ਚੱਲੀ ਜਾਂਦੀ ਆ।
ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਹੈਗੇ।
ਹੁਣ ਤੁਹਾਨੂੰ ਪਤਾ ਵੀ ਠੰਡ ਹੋ ਗਈ ਆ ਤੇ 11-12 ਦੇ ਘਰੋਂ ਨਿਕਲਦਿਆਂ ਵੱਜ ਜਾਂਦੇ ਆ, ਧੁੰਦ ਲੱਗਦੀ ਆ ਤੇ ਫਿਰ ਫਰਕ ਇੱਕ ਅੱਧਾ ਹੀ ਮਾਲ ਲੱਭਦਾ ਜੇ।
ਹਾਂਜੀ ਹਾਂਜੀ, ਠੀਕ। ਹਾਂਜੀ ਹਾਂਜੀ, ਚਲੋ ਨਾਮ ਦੱਸ ਦੇ ਕਰੀ ਆਪਣਾ।
ਤੇ ਨਾਮ ਮੇਰਾ ਪ੍ਰਦੀਪ ਸਿੰਘ ਜੇ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7710382375।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਹੀ ਕਰ ਲਈਏ ਆਪਾਂ।
ਇਹ ਵੀਰ ਜੀ ਕੱਲ੍ਹ ਦੁਪਹਿਰਾਂ ਦੀ ਸੂਈ ਜੇ ਗਾਂ ਤੇ ਆਹ ਵੱਛਾ ਜੇ ਇਹਦਾ।
ਅੱਛਾ ਅੱਛਾ, ਆਹ ਵੱਛਾ ਇਹਦਾ।
ਹਾਂਜੀ, ਤੇ ਦੋ ਚਵਾਈਆਂ ਇਹਦੀਆਂ ਹੋਈਆਂ ਜੇ, ਇੱਕ ਕੱਲ੍ਹ ਸ਼ਾਮੀ ਤੇ ਇੱਕ ਸਵੇਰੇ।
ਠੀਕ ਹੈ, ਕੱਲ੍ਹ ਦੀ ਸੂਈ ਆ। ਤੇ ਥਣ ਇੱਕ ਵਾਰੀ ਦੇਖ ਸਕਦੇ, ਹਾਂ ਦੇਖ ਸਕਦੇ, ਪਸਮ ਕੇ ਥਣ ਪੂਰਾ ਵਧੀਆ ਕਰੂਗੀ।
ਬਾਕੀ ਇਹ ਠੰਡੀ ਸੀਲ ਜੇ, ਕੋਈ ਰੱਸੀ ਪਾਉਣ ਦੀ ਨਹੀਂ ਲੋੜ ਇਦਾਂ ਯਾਰ। ਹਾਂਜੀ,
ਤੇ ਕਿੰਨੀਆਂ ਚਵਾਈਆਂ ਹੋਈਆਂ ਹੁਣ ਤੱਕ ਇਹਦੀ?
ਦੋ ਹੀ ਚਵਾਈਆਂ ਵੀਰ ਜੀ ਹੋਈਆਂ ਜੇ, ਇੱਕ ਇਹਦੀ ਕੱਲ੍ਹ ਸ਼ਾਮੀ ਹੋਈ ਜੇ ਤੇ ਇੱਕ ਸਵੇਰੇ ਹੋਈ ਹੈ।
ਅੱਛਾ
5 ਕਿਲੋ ਰਾਤੀ ਚੋਇਆ ਤੇ 5 ਕੀ ਸਵੇਰੇ। ਅਸੀਂ ਕਹਿ ਦਈਏ ਵੀ ਇਸ ਵੇਲੇ 15 ਕਿਲੋ ਚੋਤਾ, ਉਹ ਖਾਲੀ ਨਹੀਂ ਜੇ ਸਾਰੀ ਕੀਤੀ।
ਅੱਛਾ, ਅਜੇ ਖਾਲੀ ਨਹੀਂ ਕੀਤੀ। ਤੇ ਕਿੰਨਾ ਕੁ ਦੁੱਧ ਚ ਵੱਜ?
ਹਾਂਜੀ, ਤੇ ਘਰ ਵਾਲੇ ਆਂਦੇ ਵੀ 20 ਕਿਲੋ ਭਰਦੀ ਰਹੀ ਹੈ ਪਿਛਲੇ ਸੂਏ, ਅਸੀਂ 20 ਨਹੀਂ ਆਂਦੇ, ਚਲੋ 17-18 ਤੇ ਦਊਗੀ।
ਠੀਕ ਹੈ, ਚਲੋ ਲਿਆ ਫਿਰ ਖੋਲੋ, ਹਾਂ ਤੋਰ ਦਈਏ।
ਹਾਂਜੀ, ਬਾਕੀ ਇਹ ਆ ਵੀ ਥਣ ਭਾਂਡਾ ਚੰਗਾ ਆ, ਦੁੱਧ ਵਾਲੀ ਹੈ ਗਾਂ,
ਬਾਕੀ ਕੋਈ ਭਲਾ ਭੁਲਾ ਨਹੀਂ ਹੈਗੀਆਂ ਹਵਾਨੇ ਤੇ।
ਕੋਈ ਭਾਲ ਨਹੀਂ ਜੇ ਵੀਰ ਜੀ, ਸਾਰਾ ਜਿੰਨਾ ਵੀ ਨਾ ਬਹਾਨਾ ਹੀ ਜਿਹਦਾ।
ਇੱਥੋਂ ਕਿ ਲੈ ਕੇ ਵੀਰ ਜੀ ਘੁਮਾ ਕੇ ਲੈ ਜਾਈਏ ਉੱਧਰ ਨੂੰ।
ਬਾਕੀ ਇਹ ਆ ਵੀ ਠੰਡੀ ਸੀਲ ਆ, ਕੋਈ ਲੱਤ ਨਹੀਂ ਹਿਲਾਉਂਦੀ ਭਾਵੇਂ, ਕੋਈ ਰੱਸੀ ਦੀ ਨਹੀਂ ਲੋੜ ਇਹਨੂੰ।
ਠੀਕ ਹੈ ਜੀ।
ਲੇਵਾ ਤੇ ਤੁਹਾਨੂੰ ਦੇਖਦਾ ਹੀ ਆ, ਵੇਖ ਲਓ ਵੀ 20 ਲੀਟਰ ਵਾਲਾ ਹੈਗਾ ਹੀ ਆ।
ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਜੇ। ਵੀਡੀਓ ਬਣਾਉਣ ਦਾ ਟਾਈਮ ਵੀ ਦੁਪਹਿਰਾ ਕੁ ਦਾ ਟਾਈਮ ਹੈ, 12 ਕੁ ਦਾ ਟਾਈਮ ਹੈ ਜਿਹੜਾ।
ਅਜੇ 12 ਕਢਾਉਣਾ।
ਬਾਕੀ ਅਜੇ ਖਾਲੀ ਨਹੀਂ ਕੀਤੀ ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਕਿਹਾ ਵਾ ਪੂਰੀ।
ਅਸੀਂ ਤੁਹਾਨੂੰ ਦੱਸਿਆ ਵੀ 5 ਕਿਲੋ ਰਾਤੀ ਚੋਇਆ ਤੇ 5 ਕੀ ਸਵੇਰੇ ਚੋਇਆ ਜੇ।
ਠੀਕ ਹੈ ਜੀ।
ਬਾਕੀ ਇੱਥੇ ਭਾਵੇਂ ਬਹਿ ਜਾਓ ਥੱਲੇ, ਕੁਛ ਨਹੀਂ ਆਂਦੀ ਆ, ਠੰਡੀ ਸੀਲ ਜਿਹਾ,
ਕੱਦ ਕਾਠ ਵੀ ਚੰਗਾ ਵਾ ਜਿਹੜਾ ਇਹਦਾ। ਠੀਕ ਹੈ ਜੀ।
ਆਪਣੀ ਮਰਜ਼ੀ ਆ ਤੇ ਰੱਸੀ ਪਾ ਲਓ, ਨਹੀਂ ਤੇ ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਓਨਾ ਹੀ ਹਵਾਨਾ ਗਾਂਹ ਨੂੰ ਆ ਤੇ ਓਨਾ ਹੀ ਜਿਹੜਾ ਪਛਾਣ ਵਾ। ਹਾਂ ਦੇਖ ਸਕਦੇ ਜੀ। ਤੇ
ਵੱਡੀ ਗੱਲ ਹੈ ਵੀਰ ਜੀ, ਇਹ ਕਰਾਸ ਆ ਸਾਹੀਵਾਲ ਦੀ, ਠੰਡੀਆਂ ਘੱਟ ਲੱਭਦੀਆਂ ਜੇ।
ਹਾਂਜੀ, ਠੰਡੀਆਂ ਘੱਟ ਤੇ ਬਾਕੀ।
ਤੇ ਬਾਕੀ ਸੀਲ ਸਲਾਗ ਆ ਤੇ ਕੋਈ ਲੱਪਾ ਨਹੀਂ ਜੇ ਲਾਇਆ, ਵੇਖ ਲਓ ਪੱਠਿਆਂ ਨਾਲ ਪੂਰੇ ਪੱਠੇ ਖਾਣ ਦੀ ਰੱਜੀ ਜਗ੍ਹਾ।
ਹਾਂਜੀ, ਤੇ ਕੀ ਰੱਖੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਆਪਾਂ ਦੇਣ ਲੈਣ ਵਾਲਾ ਹੀ ਕਰਨੇ ਅੱਜ ਵੀ, ਘਾਟਾ ਵਾਧਾ ਜਿਹੜਾ ਕੋਈ ਗੱਲ ਛੋਟ ਛੜਾ ਛੋਟ ਹੀ, ਹਾਂਜੀ।
ਬਿਲਕੁਲ ਉਹੀ ਓਨੇ ਜਿੱਥੇ ਬਸ ਛੋਟ ਹੀ ਹੋਵੇ 200 ਰੁਪਈਆ।
ਮੁੱਲ ਭਾਵੇਂ ਕੋਈ 50 ਕਰਾ ਲੇ, ਭਾਵੇਂ 45 ਕਰਾ ਲੇ, 38,000 ਚੋਂ 200 ਰੁਪਈਆ ਛੋਟ ਕਰਾ।
ਅੱਛਾ, 38,000 ਚ 200 ਛੋਟ।
ਹਾਂਜੀ ਹਾਂਜੀ,
ਠੀਕ ਹੈ। ਬਾਕੀ ਇਹ ਹੈ ਕਿ ਮੁੱਲ ਓਨੇ ਹੀ ਆ ਜਿੰਨੇ ਕੁ,
ਮੰਗ ਲਈਏ 50 ਮੰਗ ਲਈਏ ਤੇ ਮੁੜ ਕੇ ਫੇਰ ਹਜ਼ਾਰ ਹਜ਼ਾਰ ਕਰਕੇ ਠਾਹ ਨੂੰ ਤੁਰੇ ਆਵਾਂਗੇ, ਉਹਦਾ ਕੋਈ ਫਾਇਦਾ ਨਹੀਂ।
ਇਹ ਆ ਕਿ ਓਨੇ ਕੁ ਮੁੱਲ ਕਰੇ ਬੰਦਾ ਕਿ ਜਿੰਨੇ ਕੁ ਲੈ ਹੀ ਲੈਣੇ ਆ, ਤੇ ਅਗਲਾ ਵੀ ਫਿਰ ਜ਼ਿਆਦਾ ਖਿੱਚ ਧੂ ਨਾ ਕਰੇ।
ਹਾਂਜੀ, ਜਿੰਨੇ ਦੀ ਚੀਜ਼ ਹੀ ਆ। ਹਾਂਜੀ, ਤੇ ਉਹ ਵੀਰ ਫੋਨ ਕਰੇ ਜਿਹਨੇ ਲੈਣੀ ਆ, ਟਾਈਮ ਪਾਸ ਵਾਲੇ ਨਾ ਕਰਨ। ਧੁੰਦ ਬੜੀ ਆ, ਕਿਹੜੇ ਜਾਂਦੇ ਆਉਂਦੇ ਹੋਈਦਾ, ਫਿਰ ਫੋਨ ਹਰ ਇੱਕ ਦਾ ਚੁੱਕਣਾ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਇਹਦੇ 'ਚ ਤੁਹਾਡਾ ਵੀ ਟਾਈਮ ਬਚ ਜਾਣਾ ਤੇ ਅਗਲੇ ਦਾ ਵੀ ਟਾਈਮ ਬਚ ਜਾਣਾ, ਜਿਹਨੂੰ ਇੰਨੇ ਦੀ ਚੰਗੀ ਲੱਗਦੀ ਆ।
ਬਿਲਕੁਲ ਬਿਲਕੁਲ, ਹਾਂਜੀ। ਬਾਕੀ ਦੁੱਧ 17-18 ਕਿਲੋ ਆਰਾਮ ਨਾਲ ਦੇਈ ਜਾਊਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਹੋਰ, ਇਹ ਵੀ ਸੂਈ ਸਵਾਈ ਆ, ਭਾਰੇ ਪੱਲੇ ਦੀ ਗਾਂ ਆ ਜਿਹੜੀ ਇਹ ਵੀ। ਇਹ ਵੀ ਤਾਂ
ਇਹ ਵੀ ਵੀਰ ਜੀ ਇਦਾਂ ਜੇ ਕੋਈ ਰੱਸੀ ਨਹੀਂ ਜੇ ਇਹਨੂੰ ਪਾਉਣ ਦੀ ਲੋੜ।
ਠੰਡੀ ਧੀਰੀ ਪੂਰੀ। ਠੀਕ ਹੈ ਜੀ।
ਦੁੱਧ ਵੀਰ ਜੀ ਇਹਦੇ ਥੱਲੇ 10 ਲੀਟਰ ਹੋਊਗਾ, ਅਸੀਂ 11 ਕੁ ਹੀ ਹੋਊਗਾ, 10 ਦੀ ਗਰੰਟੀ ਦੇਵਾਂਗੇ, ਕੋਈ ਧਾਰ ਵੀ ਨਾ ਮਾਰੇ।
ਅੱਛਾ,
ਅਗਲੇ ਥਣ ਦੀ ਇਹ ਤਿੱਲੜ ਜੇ।
ਇੱਧਰਲੇ ਥਣ ਦੀ ਬਹਿਣੀ ਤੇ ਦੂਸਰੇ ਪਾਸੇ ਵਾਲੇ ਥਣ ਦੀ ਜਿਹੜੀ ਆ ਉਹ ਤਿੱਲੜਿਆ, ਬਿਲਕੁਲ ਥਣ ਨਹੀਂ ਹੈਗਾ।
ਚਲੋ ਹਾਂਜੀ,
ਲਿਆ ਫਿਰ ਤੋਰ ਦੋ ਇਹਨੂੰ। ਤੇ ਇਹਨੇ ਤੇ ਸੱਜਰ ਨੇ ਤੇ ਦੁੱਧ ਚੰਗਾ ਕੱਢਿਆ ਹੋਣਾ ਜੀ।
ਸੱਜਰ ਵੀਰ ਜੀ ਹੁਣ ਜਿੰਨਾ ਕੋਲ ਲਈ ਜੇ ਉਹ ਤੇ ਆਂਦੇ ਵੀ 26-27 ਕਿਲੋ ਭਰਦੀ ਰਹੀ ਜੇ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ
ਹੁਣ ਵੀ ਪੱਠੇ ਪੁੱਠੇ ਤੁਰ ਪਏ ਆ, ਦੁੱਧ ਤੇ ਭਾਵੇਂ 14-15 ਕਿਲੋ ਹੁਣ ਵੀ ਕਰ ਦੇਗਾ।
ਆਹ ਦੇਖ ਸਕਦੇ ਜੀ। ਬਾਕੀ ਦੇਖਣ ਤੋਂ ਵੀ ਪਤਾ ਲੱਗ ਜਾਂਦਾ ਵਾ।
ਸਾਡੇ ਕੋਲ ਅੱਜ ਹੀ ਆਈ ਜੇ,
ਅੱਜ ਹੀ ਆਈ ਵੀਰ ਜੀ ਨੇ ਕਹਿੰਦੇ ਕਿ ਸਾਡੇ ਕੋਲ।
ਲਿਆਂਦੀ ਅਸੀਂ ਚੋ ਕੇ ਦੋ ਡੰਗ, ਐਵੇਂ ਕਹਿ ਦਈਏ ਵੀ ਉਦਾਂ ਫੜ ਲਿਆ, ਅਸੀਂ ਚੋ ਕੇ ਲਿਆਂਦੀ।
ਅੱਛਾ, ਦੋ ਟਾਈਮ ਚੋ ਕੇ ਲਿਆਂਦੀ ਆ।
ਹਾਂਜੀ ਹਾਂਜੀ,
ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ।
ਬਾਕੀ ਪੱਕੇ ਥਾਂ ਤੇ ਡੰਗਰ ਵੱਜ ਜੇ ਨਾ, ਪੈਰ ਜਾਂਦੇ ਘਾਸ ਘੂਸ ਜਾਂਦੇ ਆ ਥੋੜਾ ਥੋੜਾ।
ਬਾਕੀ ਪਿੱਛੋਂ ਜਿੱਥੋਂ ਆਈ ਹੈ ਥੋੜੀ ਘੱਟ ਸਾਂਭ ਵਾਲੀ ਜਗ੍ਹਾ ਤੋਂ ਆਈ ਜਾਂਦੀ ਹੈ। ਜੇ ਜਿਸ ਤਰ੍ਹਾਂ ਆਈ ਆ ਉਸ ਤਰ੍ਹਾਂ ਹੀ ਆ ਬਿਲਕੁਲ, ਨਾ ਕੋਈ ਇਹਦੀ ਨੱਥ ਕੱਢੀ ਆ ਤੇ ਨਾ ਕੋਈ ਨਵਾਈ ਆ ਨਾ ਕੁਝ, ਬਿਲਕੁਲ ਜਿਸ ਤਰ੍ਹਾਂ ਪਿੱਛੋਂ ਆਈ ਉਸ ਤਰ੍ਹਾਂ ਹੀ ਆ, ਸਟਾਕ ਹੀ ਆ ਪੂਰੀ।
ਕੋਈ ਵੀਰ ਜੀ ਡੰਗਰ ਨਵਾ ਨਹੀਂ ਜੇ, ਵੇਖ ਲੈ। ਹਾਂਜੀ ਹਾਂਜੀ
ਬਾਕੀ ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭ ਵਾਲਾ, ਨਿਸ਼ਾਨੀਆਂ ਦੁੱਧ ਵਾਲੀਆਂ ਚੰਗੀਆਂ ਵਾ। ਕੱਚੀ ਕੁੱਚੀ ਜਗ੍ਹਾ ਤੇ ਜੇਕਰ ਰਵੇ ਤੇ ਖੁਸ਼ ਰਹੂਗੀ ਜ਼ਿਆਦਾ ਤੇ ਦੁੱਧਾਂ ਵੀ ਵੱਧ ਜੂਗੀ।
ਹਾਂਜੀ ਹਾਂਜੀ, ਬਾਕੀ ਸੀਲ ਸਲਾ ਕੇ ਇਦਾਂ ਮਿਲ ਪੈਂਦੀ ਜੇ, ਕੋਈ ਭਾੜਾ ਪਾਉਣ ਦੀ ਲੋੜ ਨਹੀਂ, ਕੋਈ ਰੱਸੀ ਨਹੀਂ।
ਤੇ ਮੁੱਲ ਇਹਦਾ
ਮੁੱਲ ਇਹਦਾ ਵੀ ਨਿੱਕਾ ਜਿਹਾ ਹੀ ਆ,
ਕਿੰਨਾ?
15,000 ਦੀ ਦੇ ਦਈਏ।
15,000 ਦੀ।
ਹਾਂਜੀ,
ਵਿੱਚੋਂ ਕਰਦੀ ਕੋਈ ਛੋਟ ਇਹਦੀ ਵੀ?
ਜਿੱਦਾਂ ਕਹੋ ਕਰ
ਜੈਸ ਨੋ ਬਿਲਕੁਲ ਹੀ।
13,000 ਦੀ ਦੇ ਦਾਂਗੇ, ਉਹਦੇ 'ਚੋਂ 200 ਰੁਪਈਆ ਛੋਟ ਕਰ ਦਾਂਗੇ।
ਅੱਛਾ, 200 ਰੁਪਈਆ ਛੋਟ, 13,000 ਦੀ।
10 ਕਿਲੋ ਵਾਲੀ 13,000 ਦੀ ਕਿਤੇ ਲੱਭ ਜੂਗੀ, ਭਾਵੇਂ 10 ਡੰਗ ਚੋ ਕੇ ਖੜੇ ਤੇ ਕੋਈ ਧਾਰ ਵੀ ਨਾ ਮਾਰੇ, ਆਪਣੇ ਘਰ ਚੋ ਕੇ ਪੈਸੇ ਘਲਾ ਦੇ।
ਤੇ 10 ਲੀਟਰ ਚਵਾ ਕੇ ਦੋਗੇ ਘਰੋਂ। ਠੀਕ ਹੈ ਜੀ, ਪੂਰੀ ਗਰੰਟੀ 10 ਲੀਟਰ ਦੀ।
ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇਹ ਵੀ ਸੂਈ ਸਵਾਈ ਝੋਟੀ ਆ ਗਈ ਜਿਹੜੀ, ਇਹਦਾ ਬੱਚਾ ਜੇ।
ਹਾਂਜੀ, ਇਹਦਾ ਵੀਰ ਜੀ ਬੱਚਾ ਜੇ ਘਰ ਵਾਲਿਆਂ ਦੇ ਸੀ, ਅਰਜਨ ਕੁੰਗੜ ਦਾ ਜੇ ਬੱਚਾ, ਜਿਹੜਾ ਮਾਲੀ ਟੀਕੇ ਦਾ।
ਅੱਛਾ, ਠੀਕ ਹੈ ਜੀ।
ਅਜੇ ਪੱਠੇ ਨਹੀਂ ਜੇ ਖਾਂਦਾ, 15 20 ਕੁ ਦਿਨਾਂ ਦਾ ਕੱਟਾ ਹੈਗਾ ਜੇ, ਬਿਲਕੁਲ ਜੈਡ ਬਲੈਕ ਜੇ, ਪੂਛ ਵੀ ਕਾਲੀ ਜੇ।
ਬਾਕੀ ਦੁੱਧ ਦੁੱਧ ਚੰਗਾ ਛੱਡਿਆ ਨਾ ਇਹਨੇ। ਠੀਕ ਹੈ।
ਹਾਂਜੀ, ਇਹਦੇ ਥੱਲੇ ਵੀਰ ਜੀ 9 ਕਿਲੋ ਦੁੱਧ ਜੇ ਹੋਣਾ ਇੱਕ।
ਕਿੰਨਾ ਹੀ ਦੁੱਧ ਤਿਆਰ ਝੋਟੀ ਕੋ?
ਹਾਂਜੀ, ਆਹ ਬੱਚਾ ਜੇ ਇਹਦਾ 20 ਦਿਨਾਂ ਦਾ ਕੋਈ ਲਾ ਲੇ, ਕੋਈ 25 ਦਾ ਲਾ ਲੇ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ? ਲਿਆਓ ਫਿਰ ਤੋਰ ਦੋ।
ਹਾਂਜੀ,
ਵਧੋਗੇ ਦੁੱਧ ਹੋਰ?
ਇਹਦਾ ਵੀਰ ਜੀ ਸੇਵਾ ਤੇ ਜੇ ਹੁਣ ਤੇ।
ਇਹ ਤੇ ਹੁਣ ਗਾਂ ਸੇਵਾ ਤੇ ਹੀ ਆ ਕਿ ਜਿਹੜਾ ਕੋਈ
ਹਾਂਜੀ ਹਾਂਜੀ, ਜਿਹੜਾ ਹੁਣ ਮੌਕੇ ਤੇ ਅਸੀਂ ਤੇ ਉਹਦੀ ਗੱਲ ਕੀਤੀ।
ਮੌਕੇ ਤੇ ਜਿਹੜਾ 9 ਲੀਟਰ ਤਿਆਰ ਆ।
ਹਾਂਜੀ, ਬਾਕੀ ਵਿਖਾਵਾ ਵਖੂਆ ਬੜਾ ਥੱਲੇ ਸਾਫ ਸੁਥਰੀ ਆ।
ਹਾਂ, ਦੇਖ ਸਕਦੇ ਥੱਲੇ ਸਫਾਈ ਤੇ ਆ ਜਿਹੜੀ, ਥਣਾਂ ਦਾ ਵੀ ਸਾਈਜ਼ ਗੈਪ ਚੰਗਾ। ਸੂਆ ਕਿੰਨਵਾਂ ਜੇ ਇਹਦਾ?
ਸੂਆ ਵੀਰ ਜੀ ਘਰ ਵਾਲੇ ਕਹਿੰਦੇ ਦੂਜਾ ਜੇ, ਹੁਣ ਰੱਬ ਜਾਣਦਾ ਦੂਜਾ ਕਿ ਤੀਜਾ ਜੇ।
ਠੀਕ ਜੀ।
ਬਾਕੀ ਇਹ ਆ ਵੀ
ਥੱਲਿਆਂ ਜਿਹੜੀ ਚੰਗੀ ਤਿਆਰ ਹੋਈ ਆ।
ਕੋਈ ਵੇਖ ਲਓ ਕਿਤੇ ਡੋਕਾ ਨਹੀਂ ਪਾਇਆ, ਨਾ ਆਖੇ ਵੀ ਕਿਸੇ ਨੇ ਟਾਈਮ ਲਾਇਆ।
ਥੋੜਾ ਕਿ ਡਰਦੀ ਉਤਰਾ ਹੀ। ਗਾਂ ਨੂੰ ਵੀ ਹਵਾਨਾ ਚੰਗਾ, ਉਮੀਦ ਹੈ ਗਾੜ ਵੀ ਚੰਗੀ ਹੋ ਗਈ ਇਹਦੀ। ਇੱਕੋ ਜਿਹੇ ਗੈਪ ਤੇ ਚਾਰੇ ਥਣ ਲੱਗੇ।
ਗਾੜ ਵੀ ਵੀਰ ਜੀ ਇਹਦੀ 2 ਲੀਟਰਾਂ ਦੇ ਲਾਗੇ ਬੰਨੇ ਗਾੜ ਹੈਗੀ ਆ।
ਅੱਛਾ, ਤੇ ਇਹਦਾ ਕੀ ਮੁੱਲ ਰੱਖ ਦਈਏ ਫਿਰ ਆਪਾਂ?
ਹਾਂਜੀ। ਇਹਦਾ ਵੀਰ ਜੀ ਦੇਣ ਲੈਣਾ ਕਰਨਾ ਮੁੱਲ ਭਾਵੇਂ ਕੋਈ 70 ਕਰਾ ਲੇ, 65 ਕਰਾ ਲੇ, 60,000 ਦੀ ਦੇ ਦਾਂਗੇ।
60,000 ਦੀ ਜੈਸ ਨੋ ਹੀ।
ਜੈਸ ਨੋ ਜੀ।
ਚਲੋ ਮੌਕੇ ਤੇ ਥੋੜੀ ਬਾਤ ਛੋੜ ਛੋੜ ਕਰ ਦੋਗੇ ਚੋਂ।
ਤੁਹਾਡੇ ਕਹਿਣ ਤੇ 1000 ਰੁਪਈਆ ਛੱਡ ਦਾਂਗੇ।
ਅੱਛਾ, ਹੁਣ ਇਹ ਵੀ 200 ਛੋੜ ਤੇ ਹੀ ਆ ਗਈ ਫਿਰ।
ਇਹ ਵੀ ਛੋਟ ਹੀ ਹੋਣੀ ਹੈ ਜੀ।
ਠੀਕ ਹੈ ਜੀ,
ਉਹੀ ਵੀਰ ਫੋਨ ਕਰੇ ਜਿਹਨੇ ਲੈਣੀ ਆ।
ਠੀਕ ਹੈ ਜੀ।
ਬਾਕੀ ਵੀਰ ਜੀ ਇੱਕ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਸ਼ੁਰੂ ਹੋਣ ਵਾਲੇ ਆ ਇੱਕ ਦੋ ਦਿਨਾਂ 'ਚ, ਤੇ ਸਾਰੀਆਂ ਸੰਗਤਾਂ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ।
ਹਾਂਜੀ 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 ਹਾਂਜੀ
ਤੇ ਜੇ ਅਸੀਂ ਸਾਹਿਬਜ਼ਾਦਿਆਂ ਵਰਗੇ ਬਣ ਨਹੀਂ ਸਕਦੇ, ਪਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਚੱਲਣ ਦਾ ਯਤਨ ਜ਼ਰੂਰ ਕਰੀਏ।
ਹਾਂਜੀ ਹਾਂਜੀ।
ਇਹੋ ਹੀ ਦੱਸ ਦੇਣੇ ਆ, ਘੱਟ ਤੋਂ ਘੱਟ ਆਪਣੇ ਘਰਾਂ 'ਚ ਖੁਸ਼ੀ ਦੇ ਕਾਰਜ ਜਿਹੜੇ ਨਾ ਕਰੋ।
ਠੀਕ ਹੈ ਜੀ।
ਹਾਂਜੀ, ਵੱਧ ਤੋਂ ਵੱਧ ਇਹੋ ਹੀ ਆ ਸਾਹਿਬਜ਼ਾਦਿਆਂ ਦੇ ਸੱਚੀ ਸੁੱਚੀ ਸ਼ਰਧਾਂਜਲੀ ਤੇ ਇਹੋ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਸੰਗਤਾਂ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੋ ਇਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਪਸ਼ੂ ਵੀਰ ਜੀ ਉਹਨਾਂ ਨੇ ਤਿੰਨ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।